ਵੱਡੀ ਤੇ ਮੰਦਭਾਗੀ ਖਬਰ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸੰਘਣੀ ਧੁੰਦ ਦੇ ਕਾਰਨ ਸਵੇਰੇ 6 ਵਜੇ ਵੱਡਾ ਸੜਕ ਹਾਦਸਾ ਵਾਪਰਿਆ। ਮੁਲਾਜ਼ਮਾਂ ਦੇ ਨਾਲ ਭਰੀ ਬੱਸ ਦੀ ਖੜੇ ਟਰਾਲੇ ਦੇ ਨਾਲ ਟੱਕਰ ਹੋਈ ਹੈ। ਇਸ ਦੌਰਾਨ ਚਾਰ ਮੁਲਾਜ਼ਮ ਜਿਹੜੇ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ ਤੇ ਕਈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਰਾਹਗੀਰਾਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਜ਼ਖਮੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਤੇ ਕਾਰਨ ਦੱਸਿਆ ਜਾ ਰਿਹਾ ਕਿ ਬੱਸ ਚਲਾਉਂਦੇ ਸਮੇਂ ਬੱਸ ਚਾਲਕ ਨੂੰ ਨੀਂਦ ਆ ਗਈ ਸੀ, ਜਿਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਉੱਥੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ ਹੈ। ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਹੈ।
ਜਿਹੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ, ਜਿਹਦੇ 'ਚ ਸਾਡੇ ਤਿੰਨ ਮੁਲਾਜ਼ਮਾਂ ਦੀ ਜਾਨ ਗਈ ਹੈ ਐਕਸੀਡੈਂਟ ਕਰਕੇ, ਤੇ ਬਾਕੀ ਸਾਡੇ ਦੋ ਤਿੰਨ ਮੁਲਾਜ਼ਮ ਕਾਫੀ ਕ੍ਰਿਟੀਕਲੀ ਇੰਜਰਡ ਹੈਗੇ ਜਿਹੜੇ ਅੰਡਰ ਟ੍ਰੀਟਮੈਂਟ ਹੈਗੇ। ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਲਗਭਗ 11-12 ਮੁਲਾਜ਼ਮ ਜਿਹੜੇ ਮਾਈਨਰ ਇੰਜਰਡ ਹੈਗੇ, ਉਹ ਵੀ ਅੰਡਰ ਟ੍ਰੀਟਮੈਂਟ ਹੈਗੇ। ਤੇ ਅਰਲੀ ਮਾਰਨਿੰਗ ਐਕਸੀਡੈਂਟ ਹੋਇਆ ਹੈਗਾ, ਜਿਹੜੀ ਬੱਸ ਜਿਹੜੀ ਟਰੋਲੇ 'ਚ ਜਾ ਕੇ ਜਦੋਂ ਵੱਜੀ ਸੀ। ਤੇ ਬਾਕੀ ਅਸੀਂ ਰੈਸਕਿਊ ਸਾਡਾ ਪ੍ਰੋਪਰ ਕੰਪਲੀਟ ਹੋ ਗਿਆ ਹੈਗਾ, ਹੁਣ ਟ੍ਰੀਟਮੈਂਟ ਪ੍ਰੋਸੈਸ ਚੱਲ ਰਿਹਾ ਹੈ। ਤੇ ਮੁਲਾਜ਼ਮਾਂ ਨੇ ਜਾਣਾ ਸੀਗਾ ਪੀਏਪੀ ਤੋਂ ਗੁਰਦਾਸਪੁਰ ਡਿਊਟੀ ਤੇ ਜਾਣਾ ਸੀ, ਇਨ ਬਿਟਵੀਨ ਰਸਤੇ 'ਚ ਇੰਸੀਡੈਂਟ ਹੋਇਆ।
ਹਾਂਜੀ, ਤੇ ਜਿਹੜੀਆਂ ਰੋਡ 'ਤੇ ਗੱਡੀਆਂ ਖੜ੍ਹੀਆਂ ਹੁੰਦੀਆਂ ਜਿਹਦੇ ਕਰਕੇ ਹਾਦਸਾ ਹੋਇਆ, ਕੋਈ ਆਪਣੇ ਵੱਲੋਂ ਕੁਛ ਕਰੋਗੇ ਤੇ ਸਖਤੀ ਕਰੋਗੇ ਕੋਈ?
ਹਾਂਜੀ, ਆਲਰੇਡੀ ਸਖਤੀ ਹੈਗੀ ਜੀ। ਰੋਡ ਤੇ ਗੱਡੀਆਂ ਤਾਂ ਬਿਲਕੁਲ ਵੀ ਨਹੀਂ ਅਲਾਊਡ ਹੈ। ਜਿਹੜਾ ਟਰੋਲਾ ਸੀਗਾ, ਹਾਲਾਂਕਿ ਥੋੜ੍ਹਾ ਜਿਹਾ ਰੋਡ ਤੋਂ ਸਾਈਡ ਤੇ ਖੜਾ ਸੀਗਾ, ਬਟ ਇਸ ਤਰੀਕੇ ਦੇ ਕਿਉਂਕਿ ਧੁੰਦ ਕਰਕੇ ਤੇ ਹੋਰ ਚੀਜ਼ਾਂ ਕਾਫੀ ਇਸ ਤਰੀਕੇ ਦੇ ਐਕਸੀਡੈਂਟ ਹੁੰਦੇ ਹੈਗੇ। ਤੇ ਆਲਰੇਡੀ ਸਾਡੇ ਹਾਈਵੇ ਵਹੀਕਲਸ ਹੈਗੇ ਜਿਹਨਾਂ ਨੂੰ ਉਹਨਾਂ ਨੂੰ ਬਾਕੀ ਔਰ ਸਖਤੀ ਨਾਲ ਹਦਾਇਤ ਕਰਾਂਗੇ ਇਸ ਤਰੀਕੇ ਦੇ ਜਿਹੜੇ ਕੋਈ ਪਾਰਕਿੰਗ ਵਗੈਰਾ ਹੈਗੀ, ਉਹਨਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਸਾਈਡ ਤੇ ਕਰਾਇਆ ਜਾ ਸਕੇ।
ਸਰ, ਰੀਜ਼ਨ ਕੀ ਹੋਇਆ ਐਕਸੀਡੈਂਟ?
ਦੇਖੋ, ਰੀਜ਼ਨ ਜਿਹੜਾ ਐਜ਼ ਆਫ now ਜਿਹੜਾ ਪ੍ਰੀਲਿਮਿਨਰੀ ਅਸੀਂ ਵੈਰੀਫਾਈ, ਮੁਲਾਜ਼ਮਾਂ ਨੇ ਦੱਸਿਆ ਕਿ ਸਾਹਮਣੇ ਤੋਂ ਕੋਈ ਕੁਝ ਘੋੜੇ ਟਾਈਪ ਦੇ ਜਿੱਦਾਂ ਕੋਈ ਜਾਨਵਰ ਸਾਹਮਣੇ ਆ ਗਏ ਸੀਗੇ। ਇੱਕ ਕਹਿ ਰਿਹਾ ਹੈਗਾ ਕੋਈ ਰੋਂਗ ਸਾਈਡ ਤੋਂ ਕੋਈ ਵਹੀਕਲ ਵੀ ਉਹਨੇ ਦੇਖਿਆ, ਤੇ ਉਹ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਡਿਟੇਲ। ਹਾਲੇ ਤਾਂ ਟ੍ਰੀਟਮੈਂਟ ਅਸੀਂ ਕਰਾ ਰਹੇ ਹਾਂ। ਤੇ ਡੈਫੀਨਿਟਲੀ ਐਕਸੀਡੈਂਟ ਮਤਲਬ ਡਰਾਈਵਰ ਨੇ ਸਾਈਡ ਤੇ ਗੱਡੀ ਕੱਟ ਕੀਤੀ ਹੈਗੀ ਤਾਂ ਕੁਛ ਨਾ ਕੁਛ ਉਹਨੂੰ ਵਿਜ਼ੀਬਲ ਹੋਇਆ ਹੋਣਾ, ਜਿਹਦੇ ਕਰਕੇ ਉਹਨੇ ਇਸ ਤਰੀਕੇ ਦਾ।
ਹਾਂਜੀ, ਤੇ ਜਾਨਵਰਾਂ ਨਾਲ ਬਹੁਤ ਹਾਦਸੇ ਹੁੰਦੇ ਜਦੋਂ ਅੱਗੇ ਆ ਜਾਂਦੇ ਤੇ ਬੜੇ ਤਗੜੇ ਤਗੜੇ ਹਾਂ ਕਈ ਹਾਦਸੇ ਜਿੱਦਾਂ ਕਿ ਅੱਜ ਮੁਕੇਰੀਆਂ ਵੀ ਹੋਇਆ, ਤੇ ਕੋਈ ਆਪਣੇ ਵੱਲੋਂ ਕੋਈ ਸਖਤੀ ਹੋਏਗੀ ਇੱਦਾਂ ਕੋਈ ਜਾਨਵਰ ਜਿਹਦਾ ਨਾ ਆਵੇ ਜਾਂ ਲੋਕਾਂ ਨੂੰ ਕੋਈ ਅਵੇਅਰ ਕਰੋਗੇ?
ਦੇਖੋ, ਉਹ ਤਾਂ ਰਹਿੰਦਾ ਹੀ ਹੈਗਾ ਜਾਨਵਰ ਤੋਂ ਇਹੀ ਲਿਮਿਟੇਸ਼ਨ ਹੈਗੀ ਰੋਡ ਤੇ ਸ਼ਾਮ ਸਵੇਰੇ ਚੱਲਣ ਦੀ ਬੜਾ ਚੈਲੰਜ ਹੈਗਾ।
ਸਰ, ਟੋਟਲ ਇੰਜਰਡ ਕਿੰਨੇ ਹੋ ਗਏ?
ਇੰਜਰਡ ਸਾਡੇ ਟੋਟਲ ਜਿਹੜੇ ਹੈਗੇ ਹੁਣ ਤੱਕ 13 ਮੁਲਾਜ਼ਮ ਇੰਜਰਡ ਹੈਗੇ, ਜਿਨ੍ਹਾਂ ਵਿੱਚੋਂ ਦੋ ਕ੍ਰਿਟੀਕਲ ਇੰਜਰਡ ਹੈਗੇ ਤੇ ਐਜ਼ ਆਫ now ਤਿੰਨ ਲੋਕਾਂ ਦੀ ਡੈਥ ਹੋਈ ਹੈਗੀ।
ਓਕੇ ਜੀ, thank you very much sir. ਸਵੇਰੇ ਜਿਹੜਾ ਹਾਦਸਾ ਹੋਇਆ ਤੇ ਕਿੰਨੇ ਕੁ ਜਣੇ ਜ਼ਖਮੀ ਹੋਏ ਜਿਹੜੇ ਪੰਜਾਬ?
ਸਵੇਰੇ ਇੱਥੇ ਜਲੰਧਰ ਪਠਾਨਕੋਟ ਹਾਈਵੇ ਤੇ ਜਾਂਦਾ ਮਾਂਗਟ ਜਗ੍ਹਾ ਹੈਗੀ ਹੈ, ਉੱਥੇ ਪੁਲਿਸ ਵਾਲਿਆਂ ਦੀ ਗੱਡੀ ਇੱਕ ਟਰੱਕ ਵਿੱਚ ਟਕਰਾ ਜਾਣ ਕਰਕੇ ਹਾਦਸਾ ਹੋਇਆ।
ਤੇ ਪੁਲਿਸ ਪਰਸਨਲ ਦੇ ਕਾਫੀ ਸੱਟਾਂ ਲੱਗੀਆਂ ਨੇ। ਉਹਨਾਂ ਵਿੱਚੋਂ ਕੁਝ ਪੇਸ਼ੈਂਟ ਜਿਹੜੇ ਸੀਗੇ ਉਹ ਦਸੂਹੇ ਚਲੇ ਗਏ ਸੀ, ਉਹਨਾਂ ਨੂੰ ਲੈ ਕੇ ਚਲੇ ਗਏ ਸੀ। ਕੁਝ ਪੇਸ਼ੈਂਟ ਨੂੰ ਇੱਥੇ ਲੈ ਕੇ ਆਏ। ਸਾਡੇ ਕੋਲ ਟੋਟਲ ਨੰਬਰ 15 ਪੇਸ਼ੈਂਟ ਆਏ ਨੇ ਤੇ ਦੋ ਡੈੱਡ ਬੋਡੀਜ਼ ਆਏ, ਟੋਟਲ 17 ਆਏ ਨੇ। ਤੇ 15 ਦੇ ਵਿੱਚੋਂ ਜਿਹੜੇ 9 ਪੇਸ਼ੈਂਟ ਸੀ ਉਹਨਾਂ ਦੀ ਹਾਲਤ ਕਾਫੀ ਖਰਾਬ ਸੀਗੀ। ਉਹਨਾਂ ਦੀ ਹੈਡ ਇੰਜਰੀ ਸੀਗੀ, ਫੇਸ ਤੇ ਸੱਟਾਂ ਸੀਗੀਆਂ ਤੇ ਪਸਲੀਆਂ ਦੇ ਫ੍ਰੈਕਚਰ ਸੀਗੇ, ਜਿਸ ਕਰਕੇ ਉਹਨਾਂ ਦੀ ਨਾਜ਼ੁਕ ਹਾਲਤ ਦੇਖਦੇ ਹੋਏ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਸਾਡੇ ਕੋਲ 6 ਪੇਸ਼ੈਂਟ ਆਏ ਇਸ ਵੇਲੇ ਜਿਹੜੇ ਬਿਲਕੁਲ ਖਤਰੇ ਤੋਂ ਬਾਹਰ ਹੈ, ਐਕਸਰੇ ਹੋ ਚੁੱਕੀ ਹੈ, ਟ੍ਰੀਟਮੈਂਟ ਉਹਨਾਂ ਦੀ ਚੱਲ ਰਹੀ ਹੈ।
ਤੇ ਜੇ ਕਿਤੇ ਅਸੀਂ ਗੱਲ ਕਰੀਏ ਤੇ ਦਸੂਹੇ 'ਚ ਕਿੰਨੇ ਐਡਮਿਟ ਹੈਗੇ ਉੱਥੇ ਤੇ ਉੱਥੇ ਕਿੰਨੇ?
ਦਸੂਹੇ ਕੋਈ ਲਗਭਗ ਤਿੰਨ ਪੇਸ਼ੈਂਟ ਗਏ ਆ ਤੇ ਇੱਕ ਡੈੱਡ ਬੋਡੀ ਗਈ ਹੈ, ਜਿਹੜਾ ਪਤਾ ਲੱਗਾ ਉੱਥੇ ਦੇ ਅਸਲ ਸਾਹਿਬ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਅੱਜ ਵੀ ਸਾਡੇ ਚਾਰ ਜਵਾਨ ਡਿਊਟੀ ਦੌਰਾਨ ਉਹਨਾਂ ਦਾ ਸ਼ਹਾਦਤ ਹੋਈ ਹੈ ਔਰ ਇੱਕ ਅਸੀਂ HDFC ਨਾਲ ਜਿੱਥੋਂ ਜਾਂਦੀ ਹੈ ਸੈਲਰੀਜ਼ ਜਾਂਦੀਆਂ ਨੇ, ਉਹਨਾਂ ਨਾਲ ਵੀ ਇੱਕ ਐਗਰੀਮੈਂਟ ਕੀਤਾ ਹੋਇਆ। 1 ਕਰੋੜ ਰੁਪਈਆ ਕਿਸੇ ਜਵਾਨ ਦੀ ਸ਼ਹਾਦਤ ਤੇ ਡਿਊਟੀ ਦੌਰਾਨ 1 ਕਰੋੜ ਰੁਪਈਆ HDFC ਵੱਲੋਂ ਤੇ 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ, 2 ਕਰੋੜ ਰੁਪਈਆ ਪਰਿਵਾਰ ਨੂੰ। ਉਹਦੀ ਕੋਈ ਜਾਨ ਦੀ ਕੀਮਤ ਨਹੀਂ ਹੈਗੀ, ਪਰ 2 ਕਰੋੜ ਰੁਪਈਆ ਕਬੀਲਦਾਰੀ ਚੱਲਦੀ ਰਹਿੰਦੀ ਹੈ, ਬੱਚੇ ਪੜ੍ਹਾ ਲੈਣਗੇ, ਅੱਗੇ ਕੋਈ ਦੁੱਖ ਨਹੀਂ ਹੋਊਗਾ ਅੱਗੇ, ਔਰ ਨਾਲ ਨਾਲ ਪਰਿਵਾਰ ਨੂੰ ਸੰਭਾਲਾਂਗੇ। ਜੇ ਉਸ ਪਰਿਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ, ਫੌਜੀ ਦੇ ਪਰਿਵਾਰ ਨੂੰ ਤੇ ਪੁਲਿਸ ਵਾਲੇ ਦੇ ਪਰਿਵਾਰ ਨੂੰ, ਤਾਂ ਫਿਰ ਜਦੋਂ ਲੋਕ ਦੇਖਣਗੇ ਉਹਨਾਂ ਪਰਿਵਾਰਾਂ ਦਾ ਹਾਲ, ਫਿਰ ਦੁਬਾਰਾ ਕੋਈ ਪੁਲਿਸ 'ਚ ਜਾਂ ਫੌਜ 'ਚ ਭਰਤੀ ਹੋਣ ਦੀ ਹਿੰਮਤ ਨਹੀਂ ਕਰਦਾ ਕਿ ਉਹਨਾਂ ਦਾ ਪਰਿਵਾਰ ਤਾਂ ਰੁਲ ਗਿਆ ਯਾਰ, ਆਪਾਂ ਕੀ ਕਰਾਂਗੇ। ਜੇ ਉਸ ਪਰਿਵਾਰ ਨੂੰ ਮਾਣ ਸਤਿਕਾਰ ਬਣਦਾ ਮਿਲੇ ਕਿ ਫਿਰ ਉਹ ਮੁੰਡੇ ਉੱਥੋਂ ਦੇ ਵੀ ਕਹਿਣਗੇ, ਕਹਿੰਦੇ ਜੇ ਕੋਈ ਹੈਗਾ ਆਪਣਾ, ਆਪਣੇ ਮਗਰੋਂ ਆਪਣੇ ਪਰਿਵਾਰਾਂ ਨੂੰ ਸੰਭਾਲਣ ਵਾਲਾ ਹੈਗਾ।
ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।